ਸਤਿ ਸ੍ਰੀ ਅਕਾਲ ਜੀ, ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਇੱਕ ਨਜ਼ਰ ਮਾਰਦੇ ਹਾਂ ਹੁਣ ਤੱਕ ਦੀਆਂ ਖਾਸ ਸੁਰਖੀਆਂ ਤੇ। ਕਰਨਾਟਕ ਦੇ ਰਾਜਪਾਲ ਵੱਲੋਂ ਕਥਿਤ ਘੁਟਾਲੇ ਦੇ ਇੱਕ ਮਾਮਲੇ ਵਿੱਚ ਮੁੱਖ ਮੰਤਰੀ ਸਿੱਧਰਮਈਆ ਦੇ ਖਿਲਾਫ ਮੁਕੱਦਮਾ ਚਲਾਉਣ ਦੀ ਮਨਜ਼ੂਰੀ। ਸਰਕਾਰ ਨੇ ਰਾਜਪਾਲ ਦੀ ਇਜਾਜ਼ਤ ਦੇ ਖਿਲਾਫ ਹਾਈ ਕੋਰਟ ਜਾਣ ਦਾ ਕੀਤਾ ਐਲਾਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਰੱਖੜੀ ਨੂੰ ਸਮਰਪਿਤ ਪ੍ਰੋਗਰਾਮ ਵਿੱਚ ਔਰਤਾਂ ਨੂੰ ਵੱਡਾ ਤੋਹਫਾ ਦਿੱਤਾ। ਕਿਹਾ, ਪੰਜਾਬ ਵਿੱਚ ਆਂਗਣਵਾੜੀ ਵਿੱਚ 3000 ਅਸਾਮੀਆਂ ਭਰੀਆਂ ਜਾਣਗੀਆਂ। ਕਲਕੱਤਾ ਵਿੱਚ ਮਹਿਲਾ ਡਾਕਟਰ ਦੇ ਬਲਾਤਕਾਰ ਅਤੇ ਕਤਲ ਦੇ ਮਾਮਲੇ ਨੂੰ ਲੈ ਕੇ ਆਈਐਮਏ ਵੱਲੋਂ ਰੋਸ ਪ੍ਰਦਰਸ਼ਨ ਦਾ ਸਿਲਸਿਲਾ ਜਾਰੀ। ਵੱਖ-ਵੱਖ ਥਾਈਂ ਡਾਕਟਰਾਂ ਨੇ ਕੀਤੀ ਹੜਤਾਲ। ਤੇ ਹੁਣ ਖਬਰਾਂ ਵਿਸਤਾਰ ਨਾਲ। ਰਾਜ ਭਵਨ ਦੇ ਸੂਤਰਾਂ ਮੁਤਾਬਿਕ ਕਰਨਾਟਕ ਦੇ ਰਾਜਪਾਲ ਥਾਵਰਚੰਦ ਗਹਿਲੋਤ ਨੇ ਕਥਿਤ ਮੈਸੂਰ ਅਰਬਨ ਡਿਵੈਲਪਮੈਂਟ ਅਥਾਰਟੀ ਘੁਟਾਲੇ ਵਿੱਚ ਮੁੱਖ ਮੰਤਰੀ ਸਿੱਧਰਮਈਆ ਵਿਰੁੱਧ ਮੁਕੱਦਮਾ ਚਲਾਉਣ ਦੀ ਇਜਾਜ਼ਤ ਦਿੱਤੀ ਹੈ। ਇਸ ਕਦਮ ਨੂੰ ਚੁਣੌਤੀ ਦਿੰਦਿਆਂ ਕਰਨਾਟਕ ਸਰਕਾਰ ਨੇ ਕਿਹਾ ਕਿ ਉਹ ਮੁਕੱਦਮਾ ਚਲਾਉਣ ਲਈ ਰਾਜਪਾਲ ਦੀ ਇਜਾਜ਼ਤ ਦੇ ਖਿਲਾਫ ਹਾਈ ਕੋਰਟ ਦਾ ਰੁਖ ਕਰੇਗੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਰੱਖੜੀ ਨੂੰ ਸਮਰਪਿਤ ਇੱਕ ਪ੍ਰੋਗਰਾਮ ਵਿੱਚ ਔਰਤਾਂ ਨੂੰ ਵੱਡਾ ਤੋਹਫਾ ਦਿੱਤਾ। ਇਸ ਮੌਕੇ ਮੁੱਖ ਮੰਤਰੀ ਨੇ ਪੰਜਾਬ ਭਰ ਦੀਆਂ ਭੈਣਾਂ ਨੂੰ ਰੱਖੜੀ ਦੀ ਵਧਾਈ ਦਿੱਤੀ ਅਤੇ ਐਲਾਨ ਕੀਤਾ ਕਿ ਜਲਦ ਹੀ ਪੰਜਾਬ ਵਿੱਚ ਆਂਗਣਵਾੜੀ ਵਿੱਚ 3000 ਅਸਾਮੀਆਂ ਭਰੀਆਂ ਜਾਣਗੀਆਂ। ਬਰਨਾਲਾ ਵਿੱਚ ਇੱਕ ਸਮਾਗਮ ਵਿੱਚ ਉਹਨਾਂ ਨਵਨਿਯੁਕਤ ਸੁਪਰਵਾਈਜ਼ਰ ਔਰਤਾਂ ਨੂੰ ਨਿਯੁਕਤੀ ਪੱਤਰ ਵੰਡੇ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਸਾਰੀਆਂ ਭੈਣਾਂ ਨੂੰ ਰੱਖੜੀ ਦਾ ਤੋਹਫਾ ਹੈ। ਸਮਾਜਿਕ ਸੁਰੱਖਿਆ, ਮਹਿਲਾ ਤੇ ਬਾਲ ਵਿਕਾਸ ਵਿਭਾਗ ਵੱਲੋਂ ਰੱਖੜੀ ਨੂੰ ਸਮਰਪਿਤ ਬਰਨਾਲਾ ਵਿਖੇ ਕਰਵਾਏ ਗਏ ਇੱਕ ਪ੍ਰੋਗਰਾਮ ਵਿੱਚ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਅੱਜ ਮਹਿਲਾਵਾਂ ਹਰ ਖੇਤਰ ਵਿੱਚ ਮੋਹਰੀ ਨੇ, ਭਾਵੇਂ ਕਿਸੇ ਪ੍ਰੀਖਿਆ ਦਾ ਨਤੀਜਾ ਹੋਵੇ, ਭਾਵੇਂ ਓਲੰਪਿਕ ਹੋਵੇ ਜਾਂ ਕੋਈ ਹੋਰ ਖੇਤਰ, ਔਰਤਾਂ ਆਪਣੀ ਮਿਹਨਤ ਤੇ ਲਗਨ ਦੇ ਨਾਲ ਮੱਲਾਂ ਮਾਰ ਰਹੀਆਂ ਨੇ।
ਰੱਖੜੀ ਜਿਹੜਾ ਤਿਉਹਾਰ ਹੈ, ਉਹ ਭੈਣ ਭਰਾ ਦੇ ਰਿਸ਼ਤੇ ਦਾ, ਪਵਿੱਤਰ ਰਿਸ਼ਤੇ ਦਾ ਇੱਕ ਪ੍ਰਤੀਕ ਹੈ। ਸਾਡੇ ਸਮਾਜ ਦੇ ਵਿੱਚ ਕਦੇ ਤੁਸੀਂ ਸੋਚ ਕੇ ਦੇਖਿਓ, ਸਾਡੇ ਸਮਾਜ 'ਚ ਧਾਗੇ ਦੀ ਸਾਂਝ ਨੂੰ ਸਭ ਤੋਂ ਵੱਡੀ ਮੰਨਿਆ ਗਿਆ। ਧਾਗੇ ਦੀ ਸਾਂਝ, ਰੱਖੜੀ ਧਾਗੇ ਦੀ ਬਣੀ ਹੋਈ ਹੈ, ਤਾਂ ਜਿਹੜੀ ਧਾਗੇ ਦੀ ਸਾਂਝ ਹੈ, ਆਮ ਤੌਰ ਤੇ ਕਹਿੰਦੇ ਧਾਗਾ ਟੁੱਟ ਜਾਂਦਾ ਛੇਤੀ, ਪਰ ਜਿਹੜਾ ਧਾਗੇ ਦਾ ਰਿਸ਼ਤਾ ਹੈ ਉਹ ਛੇਤੀ ਨਹੀਂ ਟੁੱਟਦਾ। ਜਦੋਂ ਆਪਾਂ ਵਿਆਹਾਂ ਸ਼ਾਦੀਆਂ ਜਾਂਦੇ ਹਾਂ, ਮਿਲਣੀ ਕਰਦੇ ਆ, ਉਹ 'ਚ ਕੀ ਹੁੰਦਾ, ਖੇਸ ਜਾਂ ਕੰਬਲ, ਉਹ ਵੀ ਧਾਗਾ ਹੈ। ਫਿਰ ਆਪਾਂ ਆਪਸ ਦੇ ਵਿੱਚ ਮਾਵਾਂ ਭੈਣਾਂ ਦੇ ਰਿਵਾਜ ਨੇ ਸੂਟ ਦਿੰਦੇ ਆ ਇੱਕ ਦੂਜੇ ਨੂੰ, ਉਹ ਵੀ ਧਾਗਾ ਹੈ। ਬਲਕਿ ਰਿਵਾਜ ਸੀਗਾ ਕਿ ਵਿਆਹ ਵੇਲੇ ਸਪੀਕਰ 'ਚ ਅਨਾਉਂਸਮੈਂਟ ਕੀਤੀ ਜਾਂਦੀ ਸੀ, ਭਾਈ ਉਹਨਾਂ ਦੇ ਸੂਟ ਦਿਖਾਈ ਦੀ ਰਸਮ ਸ਼ੁਰੂ ਹੋ ਗਈ, ਸਾਰੇ ਸੂਟ ਦੇਖ ਕੇ ਆਓ। ਮੈਂ ਖੁਦ ਪਰਚੀਆਂ ਲਿਖ ਕੇ ਉਹਨਾਂ ਸੂਟਾਂ 'ਚ ਪਾਉਂਦਾ ਸੀ, ਖੋਖਰ ਵਾਲੀ ਭੂਆ ਦਾ ਸੂਟ, ਸ਼ੇਰੋਂ ਵਾਲੀ ਮਾਸੀ ਦਾ ਸੂਟ, ਐ ਲਿਖਿਆ ਹੁੰਦਾ ਸੀ ਪੰਜਾਬੀ 'ਚ, ਦਿਖਾਉਂਦੇ ਸੀ ਵੀ ਆਹ ਸੂਟ ਅਸੀਂ, ਮਤਲਬ ਅਸਲ 'ਚ ਧਾਗੇ ਦੀ ਸਾਂਝ ਸੀਗੀ। ਸੋ ਧਾਗੇ ਦੀ ਸਾਂਝ ਬੜੀ ਵੱਡੀ ਮੰਨੀ ਗਈ ਹੈ। ਅੱਜ ਧਾਗੇ ਦੀ ਸਾਂਝ ਦਾ ਇੱਕ ਫੰਕਸ਼ਨ ਹੈ, ਪ੍ਰੋਗਰਾਮ ਹੈ। ਮੈਂ ਸਾਰੀਆਂ ਭੈਣਾਂ ਨੂੰ ਜਿਨ੍ਹਾਂ ਨੇ ਅੱਜ ਇੱਥੇ ਸ਼ਿਰਕਤ ਕੀਤੀ ਹੈ ਤੇ ਜਿਹੜੇ ਮੈਨੂੰ ਪੂਰੀ ਦੁਨੀਆ 'ਚ ਇਸ ਵਕਤ ਮੀਡੀਆ ਰਾਹੀਂ ਸੁਣ ਰਹੇ ਨੇ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ। ਆਉਣ ਵਾਲੀ ਕੈਬਨਿਟ ਦੇ ਵਿੱਚ ਬਦਲਾਂਗੇ। 2, 3, 4 ਸਤੰਬਰ ਦੇ ਨੇੜੇ ਤੇੜੇ ਵਿਧਾਨ ਸਭਾ ਦਾ ਜਿਹੜਾ ਸੈਸ਼ਨ ਆਊਗਾ, ਉਹ 'ਚ ਕਾਨੂੰਨ ਕੁੜੀਆਂ ਵਾਸਤੇ ਜਿਹੜਾ ਕਾਨੂੰਨ ਹੈ, ਉਹ ਜਿਹੜਾ ਫਿਜ਼ੀਕਲ ਟੈਸਟ ਦਾ, ਉਹ ਜਿਹੜੇ ਨਿਯਮ ਨੇ ਉਹ ਨਰਮ ਕਰਾਂਗੇ। ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੋਊਗਾ ਜਿਹੜਾ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਦੀ ਭਰਤੀ ਕਰੂਗਾ ਜੀ। ਖਾਸ ਤੌਰ ਤੇ ਵਧਾਈ ਵੀ ਦਿੰਦਾ ਭੈਣਾਂ ਨੂੰ। ਨਾਲ ਇਹ ਵੀ ਹੈ, ਅੱਜ ਇੱਕ ਹੋਰ ਅਨਾਉਂਸਮੈਂਟ ਵੀ ਕਰਨ ਲੱਗਿਆ ਕਿ ਆਂਗਣਵਾੜੀ ਦੇ ਵਿੱਚ ਆਉਣ ਵਾਲੇ ਦਿਨਾਂ 'ਚ, ਕਿੰਨੇ ਕੁ ਦਿਨਾਂ 'ਚ ਮੈਡਮ ਕਰਾਂਗੇ ਨੋਟੀਫਿਕੇਸ਼ਨ? ਇਹ ਐਸੇ ਸੈਸ਼ਨ 'ਚ ਲਿਆਉਂਗੇ? ਆਹ ਜਿਹੜਾ ਸੈਸ਼ਨ ਹੈ ਮੌਨਸੂਨ ਸੈਸ਼ਨ, ਐਸੇ ਮੌਨਸੂਨ ਸੈਸ਼ਨ ਦੇ ਵਿੱਚ ਬਿੱਲ ਆ ਜਾਊਗਾ। 3000 ਅਸਾਮੀਆਂ ਆਂਗਣਵਾੜੀ ਦੀਆਂ ਅਸੀਂ ਕ੍ਰੀਏਟ ਕਰਕੇ ਭਰਾਂਗੇ ਜੀ। 3000 ਕੰਮ ਮਿਲੂਗਾ, ਲੋਕਾਂ ਨੂੰ ਆਸਾਨੀ ਹੋਊਗੀ, ਲੋਕਾਂ ਨੂੰ ਸਹੂਲਤ ਮਿਲੂਗੀ। ਸੋ ਇਹੀ ਸਰਕਾਰਾਂ ਦਾ ਕੰਮ ਹੁੰਦਾ ਹੈ, ਟੈਕਸ ਰਾਹੀਂ ਪੈਸੇ ਲੈਣੇ ਆ, ਸਹੂਲਤਾਂ ਰਾਹੀਂ ਪੈਸੇ ਦੇਣੇ ਆ। ਖਜ਼ਾਨਾ ਇੱਧਰੋਂ ਆਊਗਾ, ਇੱਧਰ ਜਾਊਗਾ। ਪਹਿਲਾਂ ਕੀ ਸੀ, ਇੱਧਰੋਂ ਆਉਂਦਾ ਤਾਂ ਹੈਗਾ ਸੀ, ਇੱਧਰ ਨੂੰ ਜਾਂਦਾ ਨਹੀਂ ਸੀ।
17 ਅਗਸਤ 1909 ਨੂੰ ਭਾਰਤ ਦੇ ਇੱਕ ਹੋਰ ਆਜ਼ਾਦੀ ਘੁਲਾਟੀਏ ਮਦਨ ਲਾਲ ਢੀਂਗਰਾ ਨੂੰ ਬ੍ਰਿਟੇਨ ਵਿੱਚ ਫਾਂਸੀ ਦਿੱਤੀ ਗਈ ਸੀ। ਦੱਸ ਦਈਏ ਕਿ ਭਾਰਤੀ ਵਿਦਿਆਰਥੀਆਂ ਦੀ ਜਾਸੂਸੀ ਕਰਨ ਵਾਲੇ ਲਾਰਡ ਵਿਲੀਅਮ ਬਾਈਲੀ ਦੀ ਹੱਤਿਆ ਦੇ ਦੋਸ਼ ਵਿੱਚ ਮਦਨ ਲਾਲ ਢੀਂਗਰਾ ਨੂੰ ਇਹ ਸਜ਼ਾ ਮਿਲੀ ਸੀ। ਅੱਜ ਅੰਮ੍ਰਿਤਸਰ ਦੇ ਵਿੱਚ ਮਦਨ ਲਾਲ ਢੀਂਗਰਾ ਦਾ ਸ਼ਹੀਦੀ ਦਿਵਸ ਮਨਾਇਆ ਗਿਆ। ਅੰਮ੍ਰਿਤਸਰ ਦੇ ਗੋਲਬਾਗ ਵਿਖੇ ਸ਼ਹੀਦ ਢੀਂਗਰਾ ਦੀ ਯਾਦਗਾਰ ਵਿਖੇ ਸ਼ਰਧਾਂਜਲੀ ਦੇਣ ਲਈ ਪੰਜਾਬ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਅਤੇ ਲਾਲਜੀਤ ਸਿੰਘ ਭੁੱਲਰ ਪਹੁੰਚੇ। ਇਸ ਮੌਕੇ ਉਹਨਾਂ ਨੇ ਸ਼ਹੀਦ ਮਦਨ ਲਾਲ ਢੀਂਗਰਾ ਦੀ ਯਾਦਗਾਰ ਉੱਤੇ ਸ਼ਰਧਾ ਦੇ ਫੁੱਲ ਅਰਪਿਤ ਕੀਤੇ।
ਸ਼ਹੀਦ ਮਦਨ ਲਾਲ ਢੀਂਗਰਾ ਜੀ, ਜਿਨ੍ਹਾਂ ਨੇ ਇੱਕ ਬੜੇ ਵਧੀਆ ਅਮੀਰ ਪਰਿਵਾਰ ਦੇ ਵਿੱਚ ਜਨਮ ਲਿਆ ਤੇ ਪਰਿਵਾਰ ਜਿਹੜਾ ਸੀ ਉਹ ਉਸ ਸਮੇਂ ਦੀ ਹਕੂਮਤ ਦੇ ਨਾਲ ਹੀ, ਪਰ ਮਦਨ ਲਾਲ ਢੀਂਗਰਾ ਜੀ ਨੇ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਮੇਂ-ਸਮੇਂ 'ਤੇ ਜਿਹੜੀਆਂ ਅੰਗਰੇਜ਼ੀ ਸਾਮਰਾਜ ਦੀਆਂ ਚਾਲਾਂ ਸਨ ਉਹਨਾਂ ਨੂੰ ਫੇਲ ਕਰਨ ਲਈ ਆਪਣੇ ਜਿਹੜੇ ਆਜ਼ਾਦੀ ਘੁਲਾਟੀਏ ਸਨ ਉਹਨਾਂ ਨਾਲ ਰਲ ਕੇ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਬੜਾ ਜ਼ੋਰ ਲਾਇਆ, ਵਾਹ ਲਾਈ ਤੇ ਸਾਡਾ ਦੇਸ਼ 1947 'ਚ ਜੇ ਆਜ਼ਾਦ ਹੋਇਆ, ਉਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਸ਼ਹੀਦ ਕਰਤਾਰ ਸਿੰਘ ਜੀ ਸਰਾਭਾ, ਸ਼ਹੀਦ ਮਦਨ ਲਾਲ ਜੀ ਢੀਂਗਰਾ, ਇਹਨਾਂ ਇਨਸਾਨਾਂ ਕਰਕੇ, ਇਹਨਾਂ ਯੋਧਿਆਂ ਕਰਕੇ ਹੀ ਆਜ਼ਾਦ ਹੋਇਆ। 1883 'ਚ ਸ਼ਹੀਦ ਮਦਨ ਲਾਲ ਢੀਂਗਰਾ ਜੀ ਦਾ ਜਨਮ ਹੋਇਆ ਤੇ 1909 ਦੇ ਵਿੱਚ ਇਹਨਾਂ ਨੂੰ ਫਾਂਸੀ ਦੇ ਦਿੱਤੀ ਗਈ। ਤੇ ਨਹੀਂ ਤੇ ਇਹ ਉਮਰਾਂ ਜਵਾਨੀ ਦੇ ਵਿੱਚ ਵਿਆਹ ਕਰਵਾਉਣ ਦੀਆਂ, ਹੱਸਣ ਖੇਡਣ ਦੀਆਂ ਹੁੰਦੀਆਂ, ਤੇ ਇਹਨਾਂ ਉਮਰਾਂ ਦੇ ਵਿੱਚ ਇੱਕ ਬਹੁਤ ਵੱਡਾ ਪਰਿਵਾਰ ਦੇ ਵਿੱਚੋਂ, ਅਮੀਰ ਪਰਿਵਾਰ ਪੰਜਾਬ 'ਚ ਨਹੀਂ ਪੂਰੇ ਭਾਰਤ ਦੇ ਵਿੱਚ ਜੇ ਗਿਣਤੀ ਕਰਨ ਲੱਗੀਏ ਤੇ ਵੱਡੇ ਪਰਿਵਾਰਾਂ ਦੇ ਵਿੱਚੋਂ ਇਹਨਾਂ ਦਾ ਪਰਿਵਾਰ ਆਉਂਦਾ ਸੀ। ਤੇ ਨਹੀਂ ਤੇ ਆਪਾਂ ਵੇਖਦੇ ਹਾਂ ਕੋਈ ਆਪਦੀ ਲੜਾਈ ਤੋਂ ਪਿੱਛੇ ਹਟ ਜਾਂਦਾ ਵੀ ਜੇ ਲੜਾਈ ਹੋਈ ਨੁਕਸਾਨ ਹੋਊਗਾ। ਦੇਸ਼ ਦੀ ਲੜਾਈ ਲਈ, ਕੌਮ ਦੀ ਲੜਾਈ ਦੀ ਖਾਤਰ ਆਪਦੀਆਂ ਜਾਨਾਂ ਵਾਰੀਆਂ। ਅੱਜ ਅਸੀਂ ਜੇ ਆਜ਼ਾਦੀ ਦੀ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ, ਅੱਜ ਅਸੀਂ ਜੇ ਲੋਕਤੰਤਰ ਦਾ ਸਾਰੇ ਹਿੰਦੁਸਤਾਨੀ ਨਿੱਘ ਮਾਣ ਰਹੇ ਹਾਂ, ਉਹ ਮਦਨ ਲਾਲ ਜੀ ਢੀਂਗਰਾ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਸ਼ਹੀਦ ਕਰਤਾਰ ਸਿੰਘ ਜੀ ਸਰਾਭਾ, ਸੁਖਦੇਵ ਜੀ, ਰਾਜਗੁਰੂ ਜੀ, ਜਿੰਨੇ ਸ਼ਹੀਦ ਹੋਏ ਆ ਉਹਨਾਂ ਦੀਆਂ ਸ਼ਹੀਦੀਆਂ ਦੀ ਬਦੌਲਤ ਹੈ। ਤੇ ਮੈਂ ਸਜਦਾ ਕਰਦਾ ਸਾਰੇ ਸ਼ਹੀਦਾਂ ਨੂੰ, ਸੂਰਵੀਰ ਯੋਧਿਆਂ ਨੂੰ, ਤੇ ਨਾਲ ਸਾਡੇ ਆਰਮੀ ਦੇ ਵਿੱਚ, ਫੌਜ ਦੇ ਵਿੱਚ ਜਿਹੜੇ ਸਾਡੇ ਭਰਾ ਨੇ, ਪੁਲਿਸ ਦੇ ਵਿੱਚ ਸਾਡੇ ਅਫਸਰ ਸਾਹਿਬਾਨ ਨੇ, ਸਾਡੇ ਭਰਾ ਨੇ, ਉਹ ਸਾਡੇ ਦੇਸ਼ ਦੀ, ਸਾਡੀ ਜਾਨ ਮਾਲ ਦੀ ਰੱਖਿਆ ਕਰਦੇ ਆ, ਸਾਡੀਆਂ ਸਰਹੱਦਾਂ ਦੀ ਰਾਖੀ ਕਰਦੇ ਆ। ਸਾਡੇ ਅਫਸਰ ਸਾਹਿਬਾਨ ਭਾਵੇਂ ਸਿਵਲ ਦੇ ਵਿੱਚ ਨੇ ਤੇ ਭਾਵੇਂ ਵਰਦੀ ਵਾਲੇ ਆ, ਉਹਨਾਂ ਸਾਰਿਆਂ ਦਾ ਅਸੀਂ ਦੇਣ ਦੇ ਹੀ ਨਹੀਂ ਸਕਦੇ। ਜੇ ਸਾਡੇ ਪੰਜਾਬ ਦੇ ਲੋਕ, ਦੇਸ਼ ਦੇ ਲੋਕ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈਂਦੇ ਆ, ਕਾਨੂੰਨ ਵਿਵਸਥਾ ਦੇ ਵਿੱਚ ਰਹਿੰਦੇ ਆ, ਉਹ ਇਹਨਾਂ ਅਫਸਰਾਂ ਦੀ ਦੇਣ ਆ ਤੇ ਨਾਲ ਸਾਡੇ ਸੂਰਵੀਰ ਯੋਧਿਆਂ ਦੀ ਦੇਣ ਆ। ਇਹਨਾਂ ਨੂੰ ਸਦਾ ਸਲੂਟ ਰਹੂਗਾ ਰਹਿੰਦੀ ਦੁਨੀਆ ਤੱਕ ਇਹਨਾਂ ਸੂਰਵੀਰ ਯੋਧਿਆਂ ਦਾ, ਜਿਨ੍ਹਾਂ ਨੇ ਦੇਸ਼ ਦੀ ਖਾਤਰ ਆਪਦੀਆਂ ਜਾਨਾਂ ਵਾਰੀਆਂ, ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਂ ਰਹੂਗਾ। ਸੁਨਹਿਰੀ ਅੱਖਰਾਂ ਦੇ ਵਿੱਚ ਇਹਨਾਂ ਦਾ ਨਾਂ ਹਰ ਜਗ੍ਹਾ ਤੇ ਲਿਖਦੇ ਰਵਾਂਗੇ।
ਦੇਖੋ ਜੀ, ਜਿਹੜੇ ਸਾਡੇ ਸ਼ਹੀਦ ਨੇ, ਸਾਡਾ ਸਰਮਾਇਆ ਨੇ, ਅੱਜ ਉਹਨਾਂ ਕਰਕੇ ਹੀ ਅਸੀਂ ਆਜ਼ਾਦੀ ਜਿਹੜੀ ਆ ਉਹ ਮਾਣ ਰਹੇ ਹਾਂ। ਸ਼ਹੀਦ ਮਦਨ ਲਾਲ ਢੀਂਗੜਾ ਜੀ, ਜਿਨ੍ਹਾਂ ਨੇ ਬਹੁਤ ਆਪਣੀ ਛੋਟੀ ਉਮਰ ਦੇ ਵਿੱਚ ਦੇਸ਼ ਦੀ ਆਜ਼ਾਦੀ ਵਾਸਤੇ ਮਹੱਤਵਪੂਰਨ ਭੂਮਿਕਾ ਅਦਾ ਕੀਤੀ, ਆਪਣਾ ਆਪ ਜਿਹੜਾ ਸੀਗਾ ਆਜ਼ਾਦੀ ਵਾਸਤੇ ਵਾਰ ਦਿੱਤਾ। ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਇੱਥੇ ਪੁੱਜੇ ਹਾਂ।
ਮੈਂ ਅੱਜ ਉਹਨਾਂ ਨੂੰ ਸਲੂਟ ਕਰਦਾ ਹਾਂ, ਉਹਨਾਂ ਦੀ ਕੁਰਬਾਨੀ ਨੂੰ ਸਲੂਟ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਅੱਜ ਆਜ਼ਾਦ ਫਿਜ਼ਾ ਦੇ ਵਿੱਚ ਰਹਿਣ ਦਾ ਜਿਹੜਾ ਆ ਜਾਣ ਦਾ ਮੌਕਾ ਦਿੱਤਾ। ਸੋ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਸਾਰੇ ਆਪਦੇ ਜਿੰਨੇ ਵੀ ਲੋਕ ਨੇ, ਉਹਨਾਂ ਨੂੰ ਇਹੀ ਕਹਾਂਗਾ ਕਿ ਜਿਹੜੀ ਆਜ਼ਾਦੀ ਸਾਨੂੰ ਉਹਨਾਂ ਨੇ ਆਪਣੀਆਂ ਜਾਨਾਂ ਵਾਰ ਕੇ ਲੈ ਕੇ ਦਿੱਤੀ ਆ, ਅਸੀਂ ਉਹਨੂੰ ਕਾਇਮ ਰੱਖੀਏ। ਅਸੀਂ ਵੱਧ ਤੋਂ ਵੱਧ ਦੇਸ਼ ਨੂੰ ਹੋਰ ਜਿਹੜਾ ਆ ਪ੍ਰਗਤੀ ਵੱਲ ਲੈ ਕੇ ਜਾਈਏ। ਦੇਸ਼ ਭਗਤੀ ਦੀ ਭਾਵਨਾ ਜਿਹੜੀ ਆ ਉਹ ਆਪਣੇ ਬੱਚਿਆਂ ਦੇ ਵਿੱਚ ਵੱਧ ਤੋਂ ਵੱਧ ਕ੍ਰੀਏਟ ਕਰੀਏ।
ਕੋਲਕਾਤਾ ਵਿੱਚ ਮਹਿਲਾ ਡਾਕਟਰ ਦੇ ਬਲਾਤਕਾਰ ਅਤੇ ਕਤਲ ਦੇ ਮਾਮਲੇ ਨੂੰ ਲੈ ਕੇ ਆਈਐਮਏ ਵੱਲੋਂ ਅੱਜ ਸਵੇਰੇ 6 ਵਜੇ ਤੋਂ ਹਸਪਤਾਲਾਂ ਦੇ ਵਿੱਚ ਗੈਰ ਜ਼ਰੂਰੀ ਸੇਵਾਵਾਂ ਠੱਪ ਕੀਤੀਆਂ ਗਈਆਂ ਤੇ ਮਾਨਸਾ ਵਿੱਚ ਵੀ ਡਾਕਟਰਾਂ ਨੇ ਹੜਤਾਲ ਕੀਤੀ ਅਤੇ ਰੋਸ ਪ੍ਰਦਰਸ਼ਨ ਕੀਤਾ। ਡਾਕਟਰਾਂ ਨੇ ਕਿਹਾ ਕਿ ਮਹਿਲਾ ਡਾਕਟਰ ਜੇਕਰ ਹਸਪਤਾਲ ਵਿੱਚ ਹੀ ਸੁਰੱਖਿਅਤ ਨਹੀਂ ਤਾਂ ਹੋਰ ਕਿੱਥੇ ਹੋਣਗੇ।
ਦੇਖੋ, ਦੇਸ਼ ਦੇ ਸਾਰੇ ਹਸਪਤਾਲਾਂ ਦੇ ਵਿੱਚ, ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਆਈਐਮਏ ਵੱਲੋਂ, ਆਈਐਮਏ ਪੂਰੀ ਦੇਸ਼ ਦੀ ਬਾਡੀ ਹੈ, ਇਕੱਲੇ ਮਾਨਸਾ ਦੀ ਬਾਡੀ ਨਹੀਂ ਹੈ। ਸਾਰੇ ਓਪੀਡੀ ਜਿਹੜੇ ਹੈ ਪੂਰੇ ਦੇਸ਼ 'ਚ ਬੰਦ ਹੈ, ਪੂਰੇ ਪੰਜਾਬ 'ਚ ਬੰਦ ਹੈ, ਪੂਰੇ ਮਾਨਸਾ 'ਚ ਬੰਦ ਹੈ। ਇਹ ਇੰਨਾ ਰੋਸ ਪਾਇਆ ਜਾ ਰਿਹਾ ਡਾਕਟਰਾਂ ਦੇ ਵਿੱਚ, ਇਕੱਲੇ ਡਾਕਟਰਾਂ 'ਚ ਨਹੀਂ ਪਾਇਆ ਜਾ ਰਿਹਾ, ਆਮ ਜਨਤਾ 'ਚ ਵੀ ਪਾਇਆ ਜਾ ਰਿਹਾ, ਕਿਉਂਕਿ ਬੱਚੀਆਂ ਤਾਂ ਸਭ ਦੀਆਂ ਬਾਹਰ ਅੰਦਰ ਪੜ੍ਹਦੀਆਂ ਨੇ, ਕਿਸੇ ਦੀਆਂ ਬੱਚੀਆਂ ਵੀ ਸੇਫ ਨਹੀਂ ਹੈ। ਉਹ ਇਕੱਲੇ ਡਾਕਟਰ ਸੀ ਕੁੜੀ, ਤਾਂ ਕਰਕੇ ਡਾਕਟਰਾਂ ਵੱਲੋਂ ਐਜੀਟੇਸ਼ਨ ਕੀਤਾ ਜਾ ਰਿਹਾ, ਤਾਂ ਅਸੀਂ ਸਾਰੇ ਓਪੀਡੀ ਬੰਦ ਕਰਕੇ ਬੈਠੇ ਹਾਂ। ਅਸੀਂ ਸਰਕਾਰਾਂ ਤੋਂ ਇਹ ਮੰਗ ਕਰਦੇ ਹਾਂ ਵੀ ਸਾਡੀਆਂ ਬੱਚੀਆਂ ਸਾਡੇ ਹਸਪਤਾਲਾਂ ਦੇ ਵਿੱਚ ਹੀ ਸੇਫ ਨਹੀਂ ਹੈਗੀਆਂ, ਫਿਰ ਉਹ ਕਿੱਥੇ ਸੇਫ ਹੋਣਗੀਆਂ? ਸੜਕਾਂ 'ਤੇ ਕਿੱਥੇ ਸੇਫ ਹੋਣਗੀਆਂ? ਕਿਉਂ ਤੁਸੀਂ ਐਡੇ ਕੱਚੇ ਕਾਨੂੰਨ ਬਣਾਉਣੇ ਹੋ ਵੀ ਜੇ ਨਿਰਭੈ ਕਾਂਡ, ਨਿਰਭੈ 1, ਨਿਰਭੈ 2, ਨਿਰਭੈ 3, ਨਿਰਭੈ 4 ਇੱਦਾਂ ਹੀ ਚੱਲੀ ਜਾਣਗੇ? ਇਹ ਦੇਸ਼ ਦੇ ਵਿੱਚ ਕੀ ਹੋ ਰਿਹਾ ਹੈਗਾ? ਅਸੀਂ ਕਹਿੰਦੇ ਐਡੇ ਸਖਤ ਕਾਨੂੰਨ ਹੋਣੇ ਚਾਹੀਦੇ ਨੇਗੇ, ਹਿਊਮਨ ਰਾਈਟਸ ਵਾਲਿਆਂ ਨੂੰ ਵੀ ਚੁੱਪ ਕਰਨਾ ਚਾਹੀਦਾ ਹੈ, ਕੋਰਟਾਂ ਨੂੰ ਵੀ ਆਪਦੇ ਵਿਸ਼ੇਸ਼ ਅਧਿਕਾਰ ਵਰਤਣੇ ਚਾਹੀਦੇ ਨੇ ਕਿ ਜਦੋਂ ਬੰਦਾ ਫੜਿਆ ਗਿਆ, ਛੋਟੀ ਜਿਹੀ ਇਨਕੁਆਇਰੀ ਕਰਕੇ ਫਟਾਫਟ 2-3 ਦਿਨ 4 ਦਿਨ ਲਾ ਕੇ ਉਹਨੂੰ ਚੁਰਾਹੇ 'ਚ ਖੜ੍ਹ ਕੇ ਫਾਂਸੀ ਦੇ ਦੇਣੀ ਚਾਹੀਦੀ ਹੈ। ਆਹ 2-4 ਵਾਰ ਦੇਣੀ ਪੈਣੀ ਆ, 2-4 ਵਾਰ ਤੋਂ ਬਾਅਦ ਬੰਦਿਆਂ ਦੇ ਦਿਮਾਗ ਹੈ ਜਿਹੜੇ ਉਹ ਦਰੁਸਤ ਹੋ ਜਾਣਗੇ ਤੇ ਸਾਡੇ ਦੇਸ਼ ਦੀਆਂ ਔਰਤਾਂ ਜਿਹੜੀਆਂ ਉਹ ਵੀ ਸੱਚੇ ਮਾਇਨਿਆਂ ਦੇ ਵਿੱਚ ਸੁਰੱਖਿਅਤ ਹੋ ਜਾਣਗੀਆਂ।
ਕੋਲਕਾਤਾ ਵਿੱਚ ਮਹਿਲਾ ਡਾਕਟਰ ਦੇ ਬਲਾਤਕਾਰ ਅਤੇ ਕਤਲ ਦੇ ਮਾਮਲੇ ਨੂੰ ਲੈ ਕੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੀ ਕਾਲ ਉੱਤੇ ਬੀਬੀ ਕੌਲਾਂ ਜੀ ਚੈਰੀਟੇਬਲ ਹਸਪਤਾਲ ਦੇ ਚੇਅਰਮੈਨ ਭਾਈ ਸਾਹਿਬ ਭਾਈ ਗੁਰਿਕਬਾਲ ਸਿੰਘ ਜੀ, ਮੈਨੇਜਿੰਗ ਡਾਇਰੈਕਟਰ ਭਾਈ ਹਰਵਿੰਦਰਪਾਲ ਸਿੰਘ ਲਿਟਲ ਵੀਰ ਜੀ ਨੇ ਮਹਿਲਾ ਡਾਕਟਰ ਦੀ ਆਤਮਾ ਦੀ ਸ਼ਾਂਤੀ ਦੇ ਲਈ ਅਰਦਾਸ ਕੀਤੀ ਅਤੇ ਮੈਡੀਕਲ ਸੁਪਰਡੈਂਟ ਅਤੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਅੰਮ੍ਰਿਤਸਰ ਦੇ ਸਕੱਤਰ ਜੀਐਸ ਖਾਲਸਾ ਦੀ ਅਗਵਾਈ ਵਿੱਚ ਕੀਤੇ ਜਾ ਰਹੇ ਰੋਸ ਪ੍ਰਦਰਸ਼ਨ ਦਾ ਸਮਰਥਨ ਕੀਤਾ ਹੈ। ਬੀਬੀ ਕੌਲਾਂ ਜੀ ਹਸਪਤਾਲ ਦੇ ਮੈਡੀਕਲ ਸੁਪਰਡੈਂਟ ਡਾਕਟਰ ਜੀਐਸ ਖਾਲਸਾ ਨੇ ਮੰਗ ਕੀਤੀ ਕਿ ਪੀੜਤ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ ਅਤੇ ਡਾਕਟਰਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ।
ਅਸੀਂ ਪ੍ਰੋਟੈਸਟ ਐਸਰ ਕੀਤਾ ਜਿਹੜੀ ਤੇ ਉਹ ਬੇਟੀ ਦੀ ਡੈਥ ਹੋਈ ਹੈ, ਉਹਦੀ ਆਤਮਿਕ ਸ਼ਾਂਤੀ ਲਈ ਤੇ ਅਗਾਂਹ ਸਰਕਾਰ ਕੋਲੋਂ ਅਸੀਂ ਮੰਗ ਕਰਦੇ ਹਾਂ ਕਿ ਇਹੋ ਜਿਹਾ ਐਕਟ ਕੋਈ ਵੀ ਨਾ ਕਰੇ। ਕੜੀ ਤੋਂ ਕੜੀ ਸਜ਼ਾਏ ਮੌਤ ਦੋਸ਼ੀਆਂ ਨੂੰ ਫੜ ਕੇ ਛੇਤੀ ਤੋਂ ਛੇਤੀ ਦੇਣੀ ਚਾਹੀਦੀ ਕਿ ਤਾਂ ਕਿ ਕਿਸੇ ਵੀ ਦੇਸ਼ ਦੀ ਬੇਟੀ ਦੇ ਨਾਲ ਇੱਦਾਂ ਦਾ ਗੁਨਾਹ ਕਰਨ ਦੀ ਹਿੰਮਤ ਨਾ ਕਰੇ।
ਕੋਲਕਾਤਾ ਵਿੱਚ ਮਹਿਲਾ ਡਾਕਟਰ ਦੇ ਬਲਾਤਕਾਰ ਅਤੇ ਕਤਲ ਦੇ ਮਾਮਲੇ ਨੂੰ ਲੈ ਕੇ ਆਈਐਮਏ ਹੁਸ਼ਿਆਰਪੁਰ ਵੱਲੋਂ ਹੁਸ਼ਿਆਰਪੁਰ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਮੁੱਖ ਮੰਤਰੀ ਮਮਤਾ ਬੈਨਰਜੀ ਦੀ ਸਰਕਾਰ ਉੱਤੇ ਸਵਾਲ ਚੁੱਕੇ ਗਏ। ਇਸ ਮੌਕੇ ਡਾਕਟਰ ਰਜਿੰਦਰ ਸ਼ਰਮਾ ਨੇ ਕਿਹਾ ਕਿ ਕੋਲਕਾਤਾ ਵਿੱਚ ਮਹਿਲਾ ਡਾਕਟਰ ਦੇ ਬਲਾਤਕਾਰ ਅਤੇ ਕਤਲ ਤੋਂ ਬਾਅਦ ਪੂਰੇ ਦੇਸ਼ ਵਿੱਚ ਹੰਗਾਮਾ ਮਚ ਗਿਆ। ਉਹਨਾਂ ਕਿਹਾ ਕਿ ਮਮਤਾ ਬੈਨਰਜੀ ਖੁਦ ਇਨਸਾਫ ਦੀ ਮੰਗ ਨੂੰ ਲੈ ਕੇ ਸੜਕਾਂ ਤੇ ਉਤਰ ਰਹੀ ਹੈ, ਜਿਸ ਤੋਂ ਜ਼ਾਹਰ ਹੈ ਕਿ ਬੰਗਾਲ ਵਿੱਚ ਸਰਕਾਰ ਨਹੀਂ ਹੈ ਅਤੇ ਲੋਕ ਇਨਸਾਫ ਕਿਸ ਤੋਂ ਮੰਗਣ। ਇਸ ਦੇ ਨਾਲ ਹੀ ਉਹਨਾਂ ਕੇਂਦਰ ਸਰਕਾਰ ਉੱਤੇ ਵੀ ਸਵਾਲ ਖੜ੍ਹੇ ਕਰਦਿਆਂ ਕਿਹਾ ਕਿ ਸੰਸਦ ਵਿੱਚ ਕੇਂਦਰੀ ਐਕਟ ਲਿਆਉਣ ਦੀ ਗੱਲ ਕਹੀ ਗਈ ਸੀ, ਪਰ ਗ੍ਰਹਿ ਮੰਤਰੀ ਨੇ ਇਸ ਉੱਤੇ ਵਿਚਾਰ ਕਰਨ ਦੀ ਗੱਲ ਆਖ ਕੇ ਮਾਮਲਾ ਟਾਲ ਦਿੱਤਾ ਹੈ। ਇਸ ਮੌਕੇ ਬੀਜੇਪੀ ਦੇ ਆਗੂ ਵਿਜੇ ਸਾਂਪਲਾ ਮੌਜੂਦ ਰਹੇ, ਜਿਨ੍ਹਾਂ ਨੇ ਮਹਿਲਾ ਡਾਕਟਰ ਦੇ ਪਰਿਵਾਰ ਨੂੰ ਇਨਸਾਫ ਦੇਣ ਦੀ ਮੰਗ ਕੀਤੀ ਹੈ।
ਅੱਜ ਦਾ ਵਿਸ਼ਾ ਜਿਸ ਤਰ੍ਹਾਂ ਤੁਹਾਨੂੰ ਸਭ ਨੂੰ ਪਤਾ ਹੀ ਹੈ, 9 ਅਗਸਤ ਨੂੰ ਕਲਕੱਤਾ ਦੇ ਆਰਜੀ ਕਰ ਮੈਡੀਕਲ ਕਾਲਜ ਦੇ ਵਿੱਚ ਹੋਏ ਇੱਕ ਭਿਆਨਕ ਕਾਂਡ ਦੇ ਨਾਲ ਸੰਬੰਧਿਤ ਹੈ, ਜਿੱਥੇ ਇੱਕ lady doctor, post graduate student, ਜੋ ਕਿ ਚੈਸਟ ਡਿਪਾਰਟਮੈਂਟ ਪਲਮਨਰੀ ਮੈਡੀਸਨ ਵਿੱਚ ਪੋਸਟ ਗ੍ਰੈਜੂਏਸ਼ਨ ਕਰ ਰਹੀ ਸੀ, ਉਸ ਦੇ ਨਾਲ ਇੱਕ ਬੜਾ ਹੀ ਭਿਆਨਕ ਕਾਂਡ ਹੋਇਆ ਹੈ, ਜਿਸ ਨੂੰ ਕਿਸੇ ਕਾਰਨ ਕਰਕੇ, ਕਿਹਨਾਂ ਕਾਰਨਾਂ ਕਰਕੇ ਬੁਰੀ ਤਰ੍ਹਾਂ ਦੇ ਨਾਲ ਟੌਰਚਰ ਕੀਤਾ ਗਿਆ, ਉਸਦਾ ਰੇਪ ਕੀਤਾ ਗਿਆ ਔਰ ਫਿਰ ਉਸ ਨੂੰ ਮਾਰ ਦਿੱਤਾ ਗਿਆ। ਇਸ ਹਾਦਸੇ ਨੂੰ ਉੱਥੋਂ ਦੀ ਐਡਮਿਨਿਸਟ੍ਰੇਸ਼ਨ ਔਰ ਕਾਲਜ ਦੇ ਪ੍ਰਿੰਸੀਪਲ ਨੇ ਪਹਿਲਾਂ ਸੁਸਾਈਡ ਦਾ ਰੰਗ ਦੇਣ ਦੀ ਕੋਸ਼ਿਸ਼ ਕੀਤੀ, ਜੋ ਕਿ ਬਹੁਤ ਹੀ ਨਿੰਦਾਯੋਗ ਹੈ। ਉਸ ਤੋਂ ਬਾਅਦ ਜਦੋਂ ਐਵੀਡੈਂਸ ਸਾਹਮਣੇ ਆਏ, ਜਦੋਂ ਸਟੂਡੈਂਟਸ ਨੇ ਇਸ ਚੀਜ਼ ਨੂੰ ਸਾਹਮਣੇ ਲਿਆਂਦਾ ਔਰ ਉਸ ਬੱਚੀ ਦੇ ਪੇਰੈਂਟਸ ਨੇ ਦੱਸਿਆ ਕਿ ਸਾਡੇ ਕੋਲ ਸਬੂਤ ਨੇ ਕਿ ਉਸ ਨੂੰ ਮਾਰਿਆ ਗਿਆ ਹੈ, ਫਿਰ ਪੁਲਿਸ ਹਰਕਤ ਵਿੱਚ ਆਈ। ਲੇਕਿਨ ਉਸ ਤੋਂ ਪਹਿਲਾਂ ਹੀ ਪੁਲਿਸ ਨੂੰ ਇੰਸਟਰਕਸ਼ਨ ਦਿੱਤੀਆਂ ਗਈਆਂ ਸਟੇਟ ਗਵਰਨਮੈਂਟ ਵੱਲੋਂ ਕਿ ਉੱਥੋਂ ਤੋਂ ਸਾਰੇ ਸਬੂਤ ਮਿਟਾ ਦਿੱਤੇ ਜਾਣ। ਉੱਥੋਂ ਦੇ ਪ੍ਰਿੰਸੀਪਲ ਨੂੰ ਸਿਰਫ ਕਾਗਜ਼ੀ ਕਾਰਵਾਈ ਲਈ ਉੱਥੋਂ ਸੈਕ ਕਰਕੇ ਉਸੇ ਵੇਲੇ ਦੂਸਰੇ ਮੈਡੀਕਲ ਕਾਲਜ ਦੇ ਵਿੱਚ ਲਗਾ ਦਿੱਤਾ ਗਿਆ ਔਰ ਉਹ ਪ੍ਰਿੰਸੀਪਲ ਡਾਕਟਰ ਸੰਦੀਪ ਘੋਸ਼ ਦਾ ਪਾਸਟ ਵੀ ਬਹੁਤ ਹੀ ਕੰਟਰੋਵਰਸ਼ੀਅਲ ਹੈ। ਉਹਦੇ ਹਾਇਰ ਅਪਸ ਨਾਲ ਬਹੁਤ ਜ਼ਿਆਦਾ ਸੰਬੰਧ ਨੇ। ਤੁਸੀਂ ਇਮੇਜਿਨ ਕਰੋ ਕਿ ਉਹ ਚਾਰ ਵਾਰ ਉਸ ਕਾਲਜ ਚੋਂ ਟਰਾਂਸਫਰ ਹੋ ਕੇ ਵਾਪਸ ਇੱਕ ਦਿਨ ਦੇ ਵਿੱਚ ਮੁੜ ਕੇ ਉਸ ਕਾਲਜ ਦੇ ਵਿੱਚ ਹੀ ਐਜ਼ ਏ ਪ੍ਰਿੰਸੀਪਲ ਆ ਜਾਂਦਾ। ਸੋ ਕੁਝ ਖਬਰਾਂ ਐਸੀਆਂ ਵੀ ਆ ਰਹੀਆਂ ਨੇ ਕਿ ਉਸ ਕਾਲਜ ਦੇ ਵਿੱਚ ਕੁਝ ਇਹੋ ਜਿਹਾ ਚੱਲ ਰਿਹਾ ਸੀ ਜਿਸ ਬਾਰੇ ਉਸ ਮੰਦਭਾਗੀ ਬੱਚੀ ਨੂੰ ਪਤਾ ਚੱਲਿਆ। ਉਹਨੇ ਜਦੋਂ ਆਪਣੇ ਸਾਥੀਆਂ ਨਾਲ ਜੋ ਉਸ ਕੰਮ ਵਿੱਚ ਲਿਪਤ ਸਨ ਕਨਫਰੰਟ ਕੀਤਾ ਤਾਂ ਉਸ ਨੂੰ ਥ੍ਰੈਟਸ ਮਿਲੇ। ਉਸਨੇ ਐਡਮਿਨਿਸਟ੍ਰੇਸ਼ਨ ਦੇ ਧਿਆਨ ਵਿੱਚ ਲਿਆਂਦਾ ਕਿ ਮੇਰੀ ਜਾਨ ਨੂੰ ਖਤਰਾ ਹੈ, ਲੇਕਿਨ ਕੁਝ ਨਹੀਂ ਕੀਤਾ ਗਿਆ ਔਰ ਅਲਟੀਮੇਟਲੀ ਉਸ ਨੂੰ ਇਸ ਤਰ੍ਹਾਂ ਦੇ ਭਿਆਨਕ ਕਾਂਡ ਵਿੱਚੋਂ ਗੁਜ਼ਰਨਾ ਪਿਆ ਔਰ ਆਪਣੀ ਜਾਨ ਗਵਾਉਣੀ। ਇਸ ਦੇ ਨਾਲ ਡਾਕਟਰ ਦੇ ਵਿੱਚ ਇੱਕ ਬਹੁਤ ਹੀ ਅਸੁਰੱਖਿਅਤਾ ਦਾ ਮਾਹੌਲ ਪੈਦਾ ਹੋ ਗਿਆ ਹੈ। ਔਰ ਸਭ ਤੋਂ ਖਤਰਨਾਕ ਗੱਲ ਜੋ ਹੋਈ ਕਿ ਇਸ ਇੰਸੀਡੈਂਸ ਨੂੰ ਕਵਰ ਕਰਨ ਦੇ ਲਈ ਸਟੇਟ ਸਪਾਂਸਰਡ ਗੁੰਡਾਇਜ਼ਮ ਫੈਲਾਇਆ ਗਿਆ। ਉੱਥੇ ਡਾਕਟਰਸ ਜੋ ਕਿ ਪ੍ਰੋਟੈਸਟ ਕਰ ਰਹੇ ਸਨ, ਪੀਸਫੁਲੀ ਪ੍ਰੋਟੈਸਟ ਕਰ ਰਹੇ ਸਨ, ਇੱਕ ਮੌਬ ਨੂੰ ਭੇਜਿਆ ਗਿਆ ਜਿਸ ਨੇ ਉਹ ਸਾਰੀ ਜਗ੍ਹਾ ਨੂੰ ਤਹਿਸ ਨਹਿਸ ਕੀਤਾ, ਸਾਰੇ ਹਸਪਤਾਲ ਨੂੰ ਤੋੜ ਦਿੱਤਾ ਗਿਆ, ਐਮਰਜੈਂਸੀ ਤੋੜ ਦਿੱਤੀ ਗਈ, ਉਹ ਸੈਮੀਨਾਰ ਰੂਮ ਜਿੱਥੇ ਕਿ ਇਹ ਕਾਂਡ ਹੋਇਆ ਸੀ ਉਸ ਨੂੰ ਤਬਾਹ ਕਰ ਦਿੱਤਾ ਗਿਆ। ਹਰ ਸਬੂਤ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਹਾਈ ਕੋਰਟ ਨੇ ਇਸ ਇਨਸੀਡੈਂਟ ਦਾ ਨੋਟਿਸ ਲੈਂਦਿਆਂ ਇਹ ਇਨਕੁਆਇਰੀ ਸੀਬੀਆਈ ਨੂੰ ਸੌਂਪ ਦਿੱਤੀ ਸੀ, ਕਿਉਂਕਿ ਹਾਈ ਕੋਰਟ ਨੂੰ ਵੀ ਯਕੀਨ ਨਹੀਂ ਕਿ ਪੁਲਿਸ ਇਹਦੇ ਵਿੱਚ ਨਿਰਪੱਖ ਜਾਂਚ ਕਰੇ। ਸੋ ਇਸ
ਲੱਗਦਾ ਕਿ ਲਗਾਤਾਰ West Bengal the law and order ਖਰਾਬ ਹੋ ਰਿਹਾ, ਗਵਰਨਰ ਰੂਲ ਦੀ ਵੀ ਮੰਗ ਜਿਹੜੀ ਕੀਤੀ ਜਾ ਰਹੀ ਹੈ।
ਦੇਖੋ, ਲਾਅ ਐਂਡ ਆਰਡਰ ਖਰਾਬ ਹੋ ਰਿਹਾ, ਇਸ ਤੋਂ ਵੱਧ ਇਸ ਦਾ ਸਬੂਤ ਕੀ ਹੋ ਸਕਦਾ ਕਿ ਉੱਥੋਂ ਦੇ ਮੁੱਖ ਮੰਤਰੀ, ਉੱਥੋਂ ਦੇ ਗ੍ਰਹਿ ਮੰਤਰੀ ਔਰ ਉੱਥੋਂ ਦੀ ਸਿਹਤ ਮੰਤਰੀ ਮਮਤਾ ਬੈਨਰਜੀ ਖੁਦ ਸੜਕ ਤੇ ਉਤਰ ਕੇ ਨਿਆਂ ਮੰਗ ਰਹੀ। ਜਿਸ ਬੰਦੇ ਨੇ ਉੱਥੇ ਲਾਅ ਐਂਡ ਆਰਡਰ ਮੇਨਟੇਨ ਕਰਨਾ, ਉਹ ਖੁਦ ਕਹਿ ਰਿਹਾ ਕਿ ਨਿਆਂ ਦਿਓ। ਇਸ ਤੋਂ ਵੱਡਾ ਲਾਅ ਐਂਡ ਆਰਡਰ ਬ੍ਰੇਕ ਹੋਣ ਦਾ ਕੋਈ ਸਬੂਤ ਹੋ ਨਹੀਂ ਸਕਦਾ।
10 ਅਗਸਤ ਨੂੰ ਬਟਾਲਾ ਪੁਲਿਸ ਅਧੀਨ ਪੈਂਦੇ ਸ਼੍ਰੀ ਹਰਗੋਬਿੰਦਪੁਰ ਵਿਖੇ ਸਵੇਰ ਸਾਰ ਸੈਰ ਕਰ ਰਹੇ ਫਾਈਨਾਂਸਰ ਸਤੀਸ਼ ਕੁਮਾਰ ਲੂੰਬਾ ਉੱਤੇ ਮੋਟਰਸਾਈਕਲ ਉੱਤੇ ਸਵਾਰ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਸੀ, ਜਿਸ ਵਿੱਚ ਸਤੀਸ਼ ਕੁਮਾਰ ਨੇ ਜ਼ਮੀਨ ਉੱਤੇ ਡਿੱਗ ਕੇ ਆਪਣੀ ਜਾਨ ਬਚਾਈ ਸੀ। ਇਸ ਮਾਮਲੇ ਵਿੱਚ ਬਟਾਲਾ ਪੁਲਿਸ ਦੀ ਟੀਮ ਵੱਲੋਂ ਤਫਤੀਸ਼ ਕਰਦੇ ਹੋਏ ਇਸ ਸਾਜ਼ਿਸ਼ ਦੇ ਘਾੜੇ ਤਿੰਨ ਲੋਕਾਂ ਨੂੰ ਕਾਬੂ ਕੀਤਾ ਗਿਆ ਹੈ। ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਨੇ ਪ੍ਰੈਸ ਕਾਨਫਰੰਸ ਕੀਤੀ, ਜਿਸ ਦੌਰਾਨ ਉਹਨਾਂ ਦੱਸਿਆ ਕਿ ਸਰਵਣ ਸਿੰਘ ਨਾਮੀ ਵਿਅਕਤੀ ਨੇ ਸਤੀਸ਼ ਲੂੰਬਾ ਤੋਂ 30 ਲੱਖ ਰੁਪਏ ਲਏ ਸਨ ਅਤੇ ਸਤੀਸ਼ ਉਸ ਤੋਂ ਪੈਸੇ ਵਾਪਸ ਮੰਗ ਰਿਹਾ ਸੀ। ਡਾਕਟਰ ਸਰਵਣ ਪੈਸੇ ਵਾਪਸ ਨਹੀਂ ਕਰਨਾ ਚਾਹੁੰਦਾ ਸੀ, ਜਿਸ ਕਾਰਨ ਉਸਨੇ ਸਤੀਸ਼ ਕੁਮਾਰ ਨੂੰ ਜਾਨੋਂ ਮਾਰਨ ਦੀ ਸਾਜ਼ਿਸ਼ ਘੜੀ, ਜਿਸ ਵਿੱਚ ਉਸਨੇ ਆਪਣੇ ਦੋ ਦੋਸਤ ਸੁਰਿੰਦਰਜੀਤ ਸਿੰਘ ਅਤੇ ਮਨਜੀਤ ਸਿੰਘ ਨੂੰ ਸ਼ਾਮਲ ਕੀਤਾ ਤੇ ਇਹਨਾਂ ਤਿੰਨਾਂ ਨੇ 1 ਲੱਖ ਰੁਪਏ ਦੀ ਸੁਪਾਰੀ ਦੇ ਕੇ ਦੋ ਸ਼ੂਟਰ ਕਿਰਾਏ ਤੇ ਲਏ ਅਤੇ 10 ਅਗਸਤ ਨੂੰ ਸਤੀਸ਼ ਕੁਮਾਰ ਉੱਤੇ ਹਮਲਾ ਕਰਵਾਇਆ, ਪਰ ਇਸ ਹਮਲੇ ਵਿੱਚ ਸਤੀਸ਼ ਕੁਮਾਰ ਨੇ ਜ਼ਮੀਨ ਉੱਤੇ ਡਿੱਗ ਕੇ ਆਪਣੀ ਜਾਨ ਬਚਾ ਲਈ ਸੀ। ਉਹਨਾਂ ਕਿਹਾ ਕਿ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਸ਼ੂਟਰਾਂ ਦੀ ਭਾਲ ਕੀਤੀ ਜਾ ਰਹੀ ਹੈ।
10 ਅਗਸਤ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ ਸ਼੍ਰੀ ਹਰਗੋਬਿੰਦਪੁਰ। ਉੱਥੇ ਸਵੇਰੇ ਕਰੀਬਨ 7:15 ਵਜੇ ਇੱਕ ਸ਼ਹਿਰ ਦਾ ਨਾਮੀ ਜਿਹੜਾ ਫਾਈਨਾਂਸਰ ਹੈ ਸਤੀਸ਼ ਕੁਮਾਰ ਜੀ, ਉਹ ਆਪਣੀ ਮਾਰਨਿੰਗ ਵਾਕ ਕਰਕੇ ਆਪਣੇ ਘਰੇ ਜਾ ਰਿਹਾ ਸੀਗਾ ਐਂਡ ਜਿਉਂ ਹੀ ਉਹ ਐਂਟਰ ਕਰ ਰਿਹਾ ਸੀਗਾ ਘਰੇ, ਉਸ ਦੇ ਉੱਤੇ ਗੋਲੀਆਂ ਚੱਲੀਆਂ।
Three shots were fired at him, but somehow ਉਹਨੇ ਸਮਝਦਾਰੀ ਦਿਖਾ ਕੇ ਉਹ ਲੰਮੇ ਪੈ ਗਏ, ਉਹਦੇ ਕਰਕੇ ਹੀ ਵਾਜ਼ ਅਨਹਰਟ। ਉਹਦੇ ਵਿੱਚ ਦੋ ਬੰਦੇ ਆਏ ਸੀਗੇ ਮੋਟਰਸਾਈਕਲ ਦੇ ਉੱਤੇ, ਜਿਹੜੇ ਨਕਾਬਪੋਸ਼ ਸੀਗੇ, ਉਹਨਾਂ ਨੇ ਗੋਲੀਆਂ ਚਲਾਈਆਂ ਸੀਗੀਆਂ। ਤਾਂ ਇਸ ਸੀਰੀਅਸ ਇਨਸੀਡੈਂਟ ਦੀ ਕੋਗਨੀਜ਼ੈਂਸ ਲੈ ਕੇ ਸਭ ਤੋਂ ਪਹਿਲਾਂ ਸ਼੍ਰੀ ਹਰਗੋਬਿੰਦਪੁਰ ਪੁਲਿਸ ਸਟੇਸ਼ਨ ਦੇ ਵਿੱਚ ਪਰਚਾ ਦਰਜ ਹੋਇਆ। ਇਹ ਪਰਚਾ ਅੰਡਰ ਸੈਕਸ਼ਨ 109 ਜਿਹੜਾ ਨਇਆ BNS ਹੈ, 61 ਸਬਸੈਕਸ਼ਨ 2, 249, 253 of BNS and 25 arms act ਦੇ ਤਹਿਤ ਪਰਚਾ ਦਰਜ ਹੋਇਆ। ਇਸ ਤੋਂ ਬਾਅਦ ਇਸ ਜੁਰਮ ਦੀ ਸੰਗੀਨਤਾ ਨੂੰ ਦੇਖਦੇ ਹੋਏ ਅਸੀਂ ਟੀਮਸ ਕੰਸਟੀਟਿਊਟ ਕਰਤੀਆਂ and this was being supervised by DIG Border Range, and we had inputs from worthy DGP sir also. ਤਾਂ ਇਹਦੇ ਵਿੱਚ ਟੀਮਸ ਬਣਾਈਆਂ ਗਈਆਂ ਐਂਡ ਜਿਹੜੀ teams eventually they trace the case. ਇਹਦੇ ਵਿੱਚ commendable and tremendous work was done by ਜਿਹੜੇ ਸਾਡੇ ਦੋ ਡੀਐਸਪੀਜ਼ ਇੱਥੇ ਬੈਠੇ ਨੇ, DSP Shri Hargobindpur and DSP D, and excellent work was done by CI incharge Inspector Sukhraj, ਜਿਹੜੇ ਬਿਕਰਮ ਹੈਗੇ ਨੇ ਕੰਸਰਨਡ SHO, and ਇਹਦੇ ਵਿੱਚ ਹਰਮੀਕ ਜਿਹੜੇ SHO ਗੁਮਾਨ ਹੈ, ਉਹਨਾਂ ਨੇ ਵੀ ਕੰਮ ਕਰਤਾ। ਐਂਡ ਇੰਪੋਰਟੈਂਟਲੀ ਜਿਹੜੀ ਟੀਮ ਸਾਡੀ ਪਿੱਛੇ ਹੈ, they worked on the ground and did very good work. So ਇਹਦੇ ਵਿੱਚ technical investigation and human int ਦਾ ਇਸਤੇਮਾਲ ਕਰਕੇ eventually the case was traced, and ਇਹਦੇ ਵਿੱਚ ਫਿਲਹਾਲ ਤਿੰਨ ਦੋਸ਼ੀ ਅਰੈਸਟ ਹੋਏ ਹੈ। ਉਹਨਾਂ ਦਾ ਵੇਰਵਾ ਕੁਝ ਇਸ ਤਰ੍ਹਾਂ ਹੈ। ਇਹਦੇ ਵਿੱਚ ਇੱਕ ਡਾਕਟਰ ਸਵਰਨ ਸਿੰਘ ਹੈ, ਸਨ ਆਫ ਪ੍ਰੀਤਮ ਸਿੰਘ, ਇਹ ਸ਼੍ਰੀ ਹਰਗੋਬਿੰਦਪੁਰ ਦਾ ਹੀ ਰਹਿਣ ਵਾਲਾ ਹੈ। ਇਸ ਤੋਂ ਇਲਾਵਾ ਸੁਰਿੰਦਰਜੀਤ ਸਿੰਘ ਹੈ, ਸਨ ਆਫ ਅਵਤਾਰ ਸਿੰਘ, ਇਹ ਵੀ ਰੈਸੀਡੈਂਟ ਆਫ ਸ਼੍ਰੀ ਹਰਗੋਬਿੰਦਪੁਰ ਹੈ। ਐਂਡ ਇੱਕ ਮਨਜੀਤ ਸਿੰਘ ਹੈ, ਰੈਸੀਡੈਂਟ ਆਫ ਕਪੂਰ ਨਗਰ, ਸੁਲਤਾਨਵਿੰਡ, ਅੰਮ੍ਰਿਤਸਰ। ਸੋ ਹੁਣ ਇਹਦੇ ਵਿੱਚ ਜਿਹੜਾ ਮੋਟਿਵ ਐਂਡ ਇਹਨਾਂ ਦਾ ਜਿਹੜਾ ਮੋਡਸ ਆਪਰੈਂਡਾਈ, ਉਹ ਇਸ ਤਰ੍ਹਾਂ ਸੀਗਾ ਕਿ ਇਹਦੇ ਵਿੱਚ ਮੇਨ ਜਿਹੜਾ ਮਾਸਟਰ ਮਾਈਂਡ ਸੀਗਾ ਡਾਕਟਰ ਕਾਲੋਂ ਹੈਗਾ। ਇਹਦੀ ਇੱਕ ਫਾਰਮੇਸੀ ਉੱਥੇ ਸ਼੍ਰੀ ਹਰਗੋਬਿੰਦਪੁਰ 'ਚ ਹੈਗੀ। ਸੋ ਇਹਦਾ ਜਿਹੜਾ ਵਿਕਟਿਮ ਹੈ ਲੂੰਬਾ ਜੀ, ਉਹਦੇ ਨਾਲ ਇਹਦੀ ਲੈਣ ਦੇਣ ਸੀਗਾ and he owed him around 30 lakh rupees. ਉਹ ਚੂੰਕਿ ਫਾਈਨਾਂਸ ਦਾ ਕੰਮ ਕਰਦੇ ਸੀਗੇ, ਵਕਤ ਬੇਵਕਤ ਉਹਨੇ ਕਾਫੀ ਇਹਨੂੰ ਪੈਸੇ ਦਿੱਤੇ, ਜਿਹੜਾ ਟੋਟਲ ਕੁਆਂਟਮ ਕਰੀਬਨ 30 ਲੱਖ ਰੁਪਇਆ ਬਣ ਗਿਆ। ਸੋ ਇਹ ਜਿਹੜਾ ਫਾਈਨਾਂਸਰ ਸੀਗਾ, ਹੁਣ ਇਹਦੇ ਕੋਲੋਂ ਪੈਸੇ ਵਾਪਸ ਮੰਗਦਾ ਪਿਆ ਸੀਗਾ। ਤਾਂ ਇਹ ਜਿਹੜਾ ਮਾਸਟਰਮਾਈਂਡ ਹੈ ਇਹਦੇ ਵਿੱਚ ਡਾਕਟਰ ਕਾਲੋਂ, ਉਹਨੇ ਆਪਣੇ ਇੱਕ ਦੋਸਤ ਸੁਰਿੰਦਰਜੀਤ ਸਿੰਘ ਦੇ ਨਾਲ ਸਾਜ਼ਿਸ਼ ਰਚੀ ਕਿ ਆਪਾਂ ਇਹਨੂੰ ਖਤਮ ਕਰਦੇ ਹੈ, ਸੋ that ਜਿਹੜਾ ਪੈਸੇ ਦਾ ਰੌਲਾ ਹੈ ਉਹ ਮੁੱਕ ਜਾਊਗਾ। ਇਨਸੀਡੈਂਟਲੀ ਇਹਦੇ ਵਿੱਚ ਜਿਹੜਾ ਡਾਕਟਰ ਕਾਲੋ ਹੈ, ਉਹ ਵਿਕਟਿਮ ਦਾ ਕਰੀਬੀ ਦੋਸਤ ਹੈਗਾ।
ਐਂਡ ਇੰਟਰਸਟਿੰਗਲੀ ਜਦੋਂ ਇਹ ਪਰਚਾ ਦਰਜ ਹੋਇਆ ਤਾਂ ਜਿਹੜਾ ਇਹਦੇ ਵਿੱਚ ਵਿਕਟਿਮ ਹੈ ਮਿਸਟਰ ਲੂੰਬਾ, ਇਹ ਜਿਹੜੇ ਡਾਕਟਰ ਕਾਹਲੋਂ ਹੈ ਉਹਨਾਂ ਦੇ ਨਾਲ ਥਾਣੇ ਆ ਕੇ ਚੱਲੇ ਤਾਂ ਫਿਰ ਪਰਚਾ ਦਰਜ ਹੋਇਆ। He accompanied him to the police station and incident ਤੋਂ ਪਹਿਲਾਂ ਇਹ ਜਿਹੜਾ ਹੈਗਾ ਇਹਦੇ ਵਿੱਚ ਵਿਕਟਿਮ ਮਿਸਟਰ ਲੂੰਬਾ, ਇਹ ਉਹਦੀ ਦੁਕਾਨ ਤੇ ਬੈਠਾ ਸੀਗਾ। ਉੱਥੇ ਇਹਨਾਂ ਨੇ ਇਕੱਠੀ ਚਾਹ ਪੀ ਲਈ ਐਂਡ ਉਸ ਤੋਂ ਬਾਅਦ ਹਮਲਾ ਹੋਇਆ। ਹੁਣ ਕਨਸਪੀਰੇਸੀ ਦੇ ਵਿੱਚ ਇਹਨਾਂ ਨੇ ਇੱਕ ਰਿਸ਼ਤੇਦਾਰ ਹੀ ਜਿਹੜਾ ਹੈਗਾ ਇਹਦਾ ਡਾਕਟਰ ਕਾਹਲੋਂ ਦਾ ਅੰਮ੍ਰਿਤਸਰ ਦਾ, ਉਹਨੂੰ ਰੋਪ ਇਨ ਕਰਤਾ ਐਂਡ ਉਹਨੇ ਅਗਾਂਹ ਸ਼ੂਟਰਸ ਜਿਹੜੇ ਹਾਇਰ ਕਰਤੇ। ਸੋ ਸਾਜ਼ਿਸ਼ ਦੇ ਤਹਿਤ ਇਹ ਪਲਾਨ ਹੋਇਆ ਸੀਗਾ ਕਿ ਇਹਨੂੰ ਖਤਮ ਕਰਨ ਲਈ 1 ਲੱਖ ਰੁਪਏ ਦੀ ਜਿਹੜੀ ਅਮਾਉਂਟ ਹੈ ਉਹ ਉਹਨੂੰ ਦਿੱਤੀ ਜਾਊਗੀ। ਉਹਦੇ ਵਿੱਚ ਕਰੀਬਨ 30,000 ਰੁਪਏ ਆਲਰੇਡੀ ਇਨ ਐਡਵਾਂਸ ਡਿਪੋਜ਼ਿਟ ਹੋਏ, ਉਹਨੂੰ ਗੂਗਲ ਪੇ ਕਰਤੇ ਸੀਗੇ, ਡਾਕਟਰ ਕਾਹਲੋਂ ਨੇ ਉਹਨੂੰ ਕਰਤੇ ਸੀਗੇ। ਸੋ ਉਸ ਤੋਂ ਬਾਅਦ ਕੀ ਹੋਇਆ ਕਿ ਉਹ ਦੋ ਜਿਹੜੇ ਸ਼ੂਟਰਸ ਹੈ ਉਹਨਾਂ ਨੂੰ ਹਾਇਰ ਕਰਕੇ ਇਹ ਜਿਹੜਾ ਅੰਮ੍ਰਿਤਸਰ ਦਾ ਬੰਦਾ ਹੈ ਉਹ ਉਹਨਾਂ ਨੂੰ ਇੱਥੇ ਲੈ ਕੇ ਆਇਆ ਸ਼੍ਰੀ ਹਰਗੋਬਿੰਦਪੁਰ। ਉੱਥੇ ਰੈਕੀ ਹੋਈ, ਉਹਨਾਂ ਨੇ ਸਾਰਾ ਉਹਨੂੰ ਦਿਖਾਤਾ ਘਰ ਘੁਰ ਕਿੱਥੇ ਹੈ ਐਂਡ then ਉਹ ਥੱਲੇ ਉਤਰ ਕੇ ਇਹ ਫਿਰ ਆਏ ਐਂਡ ਜਦੋਂ ਉਹ ਆਪਣੀ ਘਰ ਵੜ ਰਿਹਾ ਸੀਗਾ ਉਦੋਂ ਇਹਨਾਂ ਨੇ ਗੋਲੀਆਂ ਚਲਾਈਆਂ ਉਸ ਬੰਦੇ ਤੇ, ਇਸ ਨੀਅਤ ਦੇ ਨਾਲ ਕਿ ਉਹਨੂੰ ਖਤਮ ਕੀਤਾ ਜਾਵੇ। But fortunately he survived. And ਇਹਦੇ ਵਿੱਚ ਅਸੀਂ during investigation of the case ਜਿਹੜਾ ਮੋਟਰਸਾਈਕਲ, ਜਿਸ ਮੋਟਰਸਾਈਕਲ ਦੇ ਉੱਤੇ ਇਹ ਤਿੰਨ ਬੰਦੇ ਅੰਮ੍ਰਿਤਸਰ ਤੋਂ ਸ਼੍ਰੀ ਹਰਗੋਬਿੰਦਪੁਰ ਆਏ ਸੀਗੇ, ਉਹ ਰਿਕਵਰ ਹੋਇਆ। ਇਸ ਤੋਂ ਇਲਾਵਾ ਆਫਟਰ ਦਾ ਇਨਸੀਡੈਂਟ ਇਹਨਾਂ ਨੂੰ ਇੱਕ ਅਰਟਿਗਾ ਕਾਰ ਦੇ ਵਿੱਚ ਬਟਾਲੇ ਤੱਕ ਉਹ ਛੱਡ ਕੇ ਆਇਆ ਸੀਗਾ ਜਿਹੜਾ ਸੁਰਿੰਦਰਜੀਤ ਹੈ, ਤਾਂ ਉਹ ਵੀ ਅਸੀਂ ਰਿਕਵਰ ਕਰਤੀ। And the shooters, they are yet to be arrested, but ਇਹਦੇ ਵਿੱਚ ਸਾਰੇ ਸਾਡੇ ਜਿਹੜੇ ਐਫਰਟਸ ਚੱਲ ਰਹੇ ਨੇ ਤਾਂ ਉਹਨਾਂ ਵੀ ਅਸੀਂ ਛੇਤੀ ਕਾਬੂ ਕਰ ਲਵਾਂਗੇ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਪੂਰੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਘਰਾਂ ਦਾ 3 ਘੰਟੇ ਦਾ ਘਿਰਾਓ ਕਰਨ ਦਾ ਸੱਦਾ ਦਿੱਤਾ ਗਿਆ ਸੀ, ਜਿਸ ਤਹਿਤ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਉੱਤੇ ਹੁਸ਼ਿਆਰਪੁਰ ਤੋਂ ਵਿਧਾਇਕ ਅਤੇ ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਦੀ ਕੋਠੀ ਦਾ ਘਿਰਾਓ ਕਰਨ ਲਈ ਕਿਸਾਨ ਪਹੁੰਚੇ। ਇਸ ਮੌਕੇ ਬੈਰੀਕੇਡਿੰਗ ਕਰਕੇ ਹੁਸ਼ਿਆਰਪੁਰ ਪੁਲਿਸ ਵੱਲੋਂ ਉਹਨਾਂ ਨੂੰ ਰੋਕ ਲਿਆ ਗਿਆ। ਕਿਸਾਨ ਆਗੂਆਂ ਨੇ ਕਿਹਾ ਕਿ ਉਹਨਾਂ ਦੀ ਲੜਾਈ ਇੱਕ ਪਾਸੇ ਤਾਂ ਕੇਂਦਰ ਸਰਕਾਰ ਦੇ ਨਾਲ ਹੈ ਤੇ ਦੂਸਰੇ ਪਾਸੇ ਪੰਜਾਬ ਸਰਕਾਰ ਦੇ ਨਾਲ ਵੀ ਉਹ ਲੜਾਈ ਲੜ ਰਹੇ ਨੇ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਚਿੱਪ ਵਾਲੇ ਮੀਟਰ ਲਗਾਏ ਜਾ ਰਹੇ ਨੇ, ਜੋ ਕਿਸਾਨਾਂ ਨੂੰ ਮਨਜ਼ੂਰ ਨਹੀਂ ਨੇ। ਕਪੂਰਥਲਾ ਸੁਲਤਾਨਪੁਰ ਲੋਧੀ ਰੋਡ ਉੱਤੇ ਧੀਰ ਪੈਟਰੋਲ ਪੰਪ ਦੇ ਨਜ਼ਦੀਕ ਇੱਕ ਨੌਜਵਾਨ ਦੀ ਭੇਤਭਰੀ ਹਾਲਤ ਵਿੱਚ ਲਾਸ਼ ਮਿਲਣ ਦੇ ਕਾਰਨ ਤਰਥੱਲੀ ਮਚ ਗਈ। ਮੌਕੇ ਤੇ ਜਾ ਕੇ ਪ੍ਰਾਪਤ ਕੀਤੀ ਜਾਣਕਾਰੀ ਮੁਤਾਬਕ ਮ੍ਰਿਤਕ ਨੌਜਵਾਨ ਦੀ ਪਹਿਚਾਣ ਜਤਿੰਦਰ ਸਿੰਘ ਵਜੋਂ ਹੋਈ ਹੈ। ਮੌਕੇ ਤੇ ਪਹੁੰਚੀ ਪੁਲਿਸ ਨੌਜਵਾਨ ਦੀ ਲਾਸ਼ ਲਿਜਾਣ ਲਈ ਲੋਕਾਂ ਦੀਆਂ ਮਿੰਨਤਾਂ ਕਰਦੀ ਨਜ਼ਰ ਆਈ। ਇਸ ਮੌਕੇ ਆਮ ਲੋਕਾਂ ਨੇ ਕਿਹਾ ਕਿ ਜੇਕਰ ਸੜਕ ਸੁਰੱਖਿਆ ਫੋਰਸ ਲਾਸ਼ ਨਹੀਂ ਲਿਜਾ ਸਕਦੀ ਤਾਂ ਇਹ ਦਿੱਤੀਆਂ ਹੀ ਕਿਉਂ ਨੇ।
ਜੀ 1.5 ਘੰਟੇ ਤੋਂ ਖੜਾ ਵਾ। ਇਹ ਪੁਲਿਸ ਮੰਨ ਲਓ ਦਾ ਰੇਂਜ ਲਾ ਲਓ ਜਾਂ ਪੰਜਾਬ ਗਵਰਨਮੈਂਟ ਦਾ ਲਾ ਲਓ ਪ੍ਰਬੰਧ ਵੀ ਇੱਥੇ ਸਰਕਾਰੀ ਗੱਡੀਆਂ ਦਿੱਤੀਆਂ ਪਈਆਂ ਐਸਟੀਐਲ ਆ ਜਿਹੜੀਆਂ ਕਹਿੰਦੇ ਵੀ ਰੋਡ ਤੇ ਸੁਰੱਖਿਆ ਵਾਸਤੇ। ਜੇ ਉਹੀ ਬੰਦਿਆਂ ਨੂੰ ਚੱਕ ਕੇ ਨਹੀਂ ਕਹਿੰਦੇ ਅਸੀਂ ਡੈੱਡ ਬੋਡੀ ਨਹੀਂ ਚੱਕ ਕੇ ਲਿਜਾਣੀ, ਤੇ ਫਿਰ ਇਹੋ ਜਿਹੀਆਂ ਗੱਡੀਆਂ ਦੇਣ ਦਾ ਫਾਇਦਾ ਕੀ ਆ ਗਵਰਨਮੈਂਟ ਨੂੰ? ਠੀਕ
ਰੋਡ ਸੁਰੱਖਿਆ ਫੋਰਸ ਨਾਲ ਤੁਹਾਡੀ ਜਿਹੜੀ ਗੱਲ ਹੋਈ ਹੈ, ਕੀ ਕਹਿੰਦੇ ਨੇ ਉਹ, ਕਿੰਨਾ ਸਾਡਾ ਦਾਇਰਾ ਹੈਗਾ?
ਭਾਈ, ਦਾਇਰੇ ਦੀ ਤਾਂ ਗੱਲ ਹੀ ਨਹੀਂ ਕੀਤੀ ਉਹ ਕਹਿੰਦੇ ਵੀ ਅਸੀਂ ਡੈੱਡ ਬੋਡੀ ਨਹੀਂ ਪਾ ਕੇ ਲਿਜਾ ਸਕਦੇ। ਠੀਕ ਹੈ ਜੀ, ਉਹ ਫਾਇਦਾ ਕੀ ਆ?
ਦੋ ਐਂਬੂਲੈਂਸ ਵੀ ਆਈਆਂ ਸੀ, ਕੀ ਕਹਿਣਾ ਚਾਹੁੰਦੇ ਹੋ?
ਆਈਆਂ? ਨਹੀਂ ਨਹੀਂ ਨਹੀਂ, ਇਸ ਬਾਰੇ ਕੋਈ ਇੱਥੇ ਗੱਡੀ ਨਹੀਂ ਆਈ 1.5 ਘੰਟੇ ਤੋਂ ਤੇ ਡੈੱਡ ਬੋਡੀ ਸੋ ਰੇਹੜੀ ਤੇ ਪਾ ਕੇ ਲਗਾਇਆ। ਕਿੱਡੀ ਘਟੀਆ ਮਤਲਬ ਗੱਲਬਾਤ ਆ।
ਕੰਟਰੋਲ ਰੂਮ ਤੋਂ ਫੋਨ ਆਇਆ ਜੀ ਵੀ ਭੀੜ ਪੈਟਰੋਲ ਪੰਪ ਲੱਗੇ ਐਕਸੀਡੈਂਟ ਹੋਇਆ ਹੈ, ਤੇ ਮੈਂ ਤੇ ਮੇਰਾ ਨਾਲ ਸਾਥੀ ਕਰਮਚਾਰੀ ਰਜਿੰਦਰ ਸਿੰਘ ਆ ਗਏ ਜੀ ਮੌਕੇ ਤੇ। ਆ ਕੇ ਇਹਨਾਂ ਦੇ ਪਰਿਵਾਰਕ ਮੈਂਬਰ ਆਏ ਆ, ਦੇਖਿਆ ਚਾਖਿਆ, ਆਲੇ ਦੁਆਲੇ ਪਤਾ ਵੀ ਕੀਤਾ। ਇਹ ਕਿਸੇ ਆਪਣੇ ਦੋਸਤ ਨੂੰ ਛੱਡ ਕੇ ਆ ਰਿਹਾ ਸੀ, ਕਿਸੇ ਅਨਨੋਨ ਵਹੀਕਲ ਨਾਲ ਐਕਸੀਡੈਂਟ ਹੋਇਆ ਜੀ। ਬਾਕੀ ਇਹਦੀ ਬਾਡੀ ਅਸੀਂ ਉੱਥੇ ਸਿਵਲ ਹਸਪੀਟਲ ਪੋਸਟਮਾਰਟਮ ਲੈ ਕੇ ਜਾ ਰਹੇ ਹਾਂ। ਜੋ ਵੀ ਡਾਕਟਰਾਂ ਦੀ ਰਾਏ ਹੋਏਗੀ ਕਿ ਵੀ ਕੀ ਕਾਰਨ ਹੈ ਜਾਂ ਕੀ ਪਤਾ ਕਰਕੇ ਅਗਲੀ ਕਾਰਵਾਈ ਹੋਣੀ ਚਾਹੀਦੀ।
ਸਰ, ਲੋਕਾਂ ਦਾ ਕਹਿਣਾ ਹੈ ਕਿ 1.5 ਘੰਟੇ ਤੋਂ ਜਿਹੜਾ ਹੈਗਾ ਕਿ ਪੁਲਿਸ ਵਿੱਚ ਆਈ ਹੈ, ਇਹਨਾਂ ਨੂੰ ਕੋਈ ਕਨਵੈਂਸ ਨਹੀਂ ਜਿਹੜੀ ਹੈਗੀ ਡੈੱਡ ਬੋਡੀ ਲਿਜਾਣ ਵਾਸਤੇ ਲਈ, ਕੀ ਕਹਿਣਾ ਚਾਹੁੰਦੇ?
ਕਨਵੈਂਸ ਕੋਈ ਨਹੀਂ ਮਿਲ ਰਹੀ, ਪਰ ਅਸੀਂ ਉਦੋਂ ਦੇ ਆਏ ਹੋਏ ਹਾਂ। ਜਿਹੜੇ ਵੀ ਆਟੋ ਨੂੰ ਰੋਕਦੇ ਆ ਜਾਂ ਕੁਛ ਵੀ ਆ, ਕੋਈ ਕਿਸੇ ਪ੍ਰਧਾਨ ਦਾ ਕਹਿੰਦਾ ਵੀ ਮੈਂ ਫਲਾਣੇ ਪ੍ਰਧਾਨ ਦਾ ਆ, ਕੋਈ ਕੁਛ ਆ, ਤੇ ਯਾਨੀ ਕਿ ਉਹ ਸਾਰੇ ਬਸ ਤਮਾਸ਼ਾ ਦੇਖਣ ਵਾਲੇ ਆ ਜੀ, ਹੋਰ ਕੁਛ ਨਹੀਂ ਜੀ।
ਘਰੇਲੂ ਕਲੇਸ਼ ਦੇ ਚਲਦਿਆਂ ਤਿੰਨ ਬੱਚਿਆਂ ਦੀ ਮਾਂ ਵੱਲੋਂ ਮਿੱਟੀ ਦਾ ਤੇਲ ਪਾ ਕੇ ਆਪਣੇ ਆਪ ਨੂੰ ਅੱਗ ਲਗਾ ਲਈ ਗਈ, ਜਿਸ ਦੀ ਕੁਝ ਦਿਨ ਦੇ ਇਲਾਜ ਤੋਂ ਬਾਅਦ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਮਾਮਲਾ ਕਾਦੀਆਂ ਦੇ ਮੁਹੱਲਾ ਕ੍ਰਿਸ਼ਨ ਨਗਰ ਦਾ, ਜਿੱਥੇ ਕੁਝ ਦਿਨ ਪਹਿਲਾਂ ਇੱਕ ਮਹਿਲਾ ਵੱਲੋਂ ਘਰੇਲੂ ਕਲੇਸ਼ ਦੇ ਕਾਰਨ ਆਪਣੇ ਆਪ ਨੂੰ ਤੇਲ ਪਾ ਕੇ ਅੱਗ ਲਗਾ ਲਈ ਗਈ ਸੀ, ਜਿਸ ਕਾਰਨ ਉਹ ਬੁਰੀ ਤਰ੍ਹਾਂ ਝੁਲਸ ਗਈ ਸੀ ਤੇ ਉਸ ਨੂੰ ਸ੍ਰੀ ਗੁਰੂ ਰਾਮਦਾਸ ਹਸਪਤਾਲ ਅੰਮ੍ਰਿਤਸਰ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ ਸੀ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਮ੍ਰਿਤਕ ਮਹਿਲਾ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਉੱਤੇ ਪੁਲਿਸ ਵੱਲੋਂ ਉਸ ਦੇ ਪਤੀ, ਦਿਓਰ ਅਤੇ ਭਰਜਾਈ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਅਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਉਧਰ ਮ੍ਰਿਤਕਾ ਦੀ ਸੱਸ ਨੇ ਕਿਹਾ ਕਿ ਝਗੜੇ ਉਪਰੰਤ ਉਹਨਾਂ ਦੀ ਨੂੰਹ ਨੇ ਖੁਦ ਨੂੰ ਅੱਗ ਲਗਾ ਲਈ ਸੀ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ, ਪਰ ਉਸ ਦੀ ਜਾਨ ਨਹੀਂ ਬਚਾਈ ਜਾ ਸਕੀ।
ਸੁਰਿੰਦਰ ਕੌਰ ਤੇ ਕ੍ਰਿਸ਼ਨ ਨਗਰ ਮਹੱਲਾ।
ਅੱਛਾ, ਕੀ ਵਾਰਦਾਤ ਹੋਈ ਘਰ?
ਮੈਨੂੰ ਨੀ ਜੇ ਪਤਾ, ਮੈਂ ਤਾਂ ਰੋਟੀ ਖਾ ਕੇ ਤੇ ਮੈਨੂੰ ਖਵਾਲ ਕੇ ਤੇ ਉੱਤੇ ਚਲ ਗਈ। ਇਹਨਾਂ ਦੋਵਾਂ ਜੀਆਂ 'ਚ ਗੱਲ ਹੋਈ, ਹੋਰ ਮੈਨੂੰ ਨਹੀਂ ਪਤਾ ਕਿ ਉਹਨੇ ਤੇਲ ਪਾ ਲਿਆ ਆਪਣੇ ਤੇ, ਉਹਨੇ ਵੱਡੇ ਮੁੰਡੇ ਨੂੰ ਸੱਦਿਆ ਵੀ ਇਹ ਸਾਡੀ ਲੜਾਈ ਮਿਟਾ, ਉਦੋਂ ਉਹਨੇ ਅੱਗ ਲਾ ਲਈ।
ਬਾਅਦ ਉਹਨੂੰ ਕਿੱਥੇ ਲੈ ਗਏ?
ਤੇ ਪਹਿਲਾਂ ਖੜਿਆ ਭਾਟੀਏ ਦੇ, ਭਾਟੀਏ ਦੇ ਨਹੀਂ ਤੇ ਫਿਰ ਬਟਾਲੇ, ਬਟਾਲੇ ਵਾਲਿਆਂ 'ਚ ਕਿਹਾ ਤੁਸੀਂ ਅੰਮ੍ਰਿਤਸਰ ਲੈ ਜਾਓ, ਗੁਰੂ ਰਾਮਦਾਸ।
ਉੱਥੇ ਕੀ ਬਣਿਆ?
ਉੱਥੇ ਮੈਂ ਗਈ ਨਹੀਂ, ਬੱਚੇ ਨਾਲ ਬੱਚਾ ਨਾਲ ਹੀ ਗਏ, ਦੋਵੇਂ ਬੱਚੇ ਤੇ ਨਾਲ ਗਏ। ਉਹਨਾਂ ਦਾਖਲ ਕਰਾ ਲਿਆ, ਉਹਨਾਂ ਪੂਰੀ ਕਾਰਵਾਈ ਕੀਤੀ। 8-10 ਦਿਨ ਰਹੀ, ਮੁੰਡੇ ਨੇ ਪੈਸਾ ਲਾਇਆ ਤੇ ਮੁੜ ਕੇ ਬਾਅਦ ਦੇ ਵਿੱਚ ਉਹਨਾਂ ਪੂਰੀ ਹੋ ਗਈ ਅੱਠੀ ਦਸਵੀਂ।
ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਜਾਂਦੇ ਜਾਂਦੇ ਨਜ਼ਰ ਮਾਰਦੇ ਹਾਂ ਮੌਸਮ ਦੇ ਹਾਲ ਤੇ। ਤੁਸੀਂ ਬਣੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਧੰਨਵਾਦ।